ਸਿੰਘ ਫੌਜੀ ਸਾਹਿਬ ਜੀ ਦੇ ਜਜ਼ਬੇ ਨੂੰ ਸਲਾਮ ਹੈ। ਇਹ ਉਹ ਸਿੰਘ ਨੇ ਕਿ ਸੇਵਾ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਤੇ ਹੁਣ ਦੇਖੋ ਸਫਾਈ ਅਭਿਆਨ ਚੱਲ ਰਿਹਾ ਆ, ਜਿਹੜੀ ਸੰਗਤਾਂ ਦਰਸ਼ਨ ਕਰਕੇ ਗਈਆਂ ਨੇ ਉਹਨਾਂ ਵੱਲੋਂ। ਬੇਟਾ ਜੀ ਇੱਧਰ ਕੂੜਾ, ਰੁਕ ਜਾਓ ਉੱਥੇ। ਜਿਨ੍ਹਾਂ ਵੱਲੋਂ ਕਚਰਾ ਸਿੱਟਿਆ ਗਿਆ ਸੀਗਾ, ਆ ਪਾਓ ਪੁੱਤ ਤੂੰ ਵੀ ਪਾ ਲਾ, ਸਿੱਟਿਆ ਗਿਆ ਸੀਗਾ ਤੇ ਸਫਾਈ ਚੱਲ ਰਹੀ ਹੈ ਕਿ ਕੋਈ ਮੈਸੇਜ ਇਦਾਂ ਦਾ ਨਾ ਜਾਵੇ ਕਿ ਵੀ ਸੰਗਤਾਂ ਆਈਆਂ ਸੀਗੀਆਂ, ਗੰਦ ਪਾ ਕੇ ਚਲੀ ਗਈਆਂ। ਪਰ ਚਲੋ ਸੇਵਾਦਾਰ ਇਸੇ ਕੰਮ ਨੂੰ ਹੁੰਦੇ ਨੇ, ਸੇਵਾ ਦਾ ਮਤਲਬ ਇਹ ਤਾਂ ਹੀ ਹੈ। ਸੋ ਸਾਡੇ ਫੌਜੀ ਵੀਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਡਟੇ ਰਹਿੰਦੇ ਨੇ। ਪਹਿਲਾਂ ਆਰਮੀ ਦੇ ਵਿੱਚ ਡਟੇ ਹੋਏ ਸੀ ਫੌਜਾਂ ਤੇ, ਤੇ ਹੁਣ ਅੱਜ ਕੱਲ੍ਹ ਜਿਹੜੀ ਦੇਸ਼ ਦੀ ਸੇਵਾ ਲੱਗੇ ਹੋਏ ਨੇ ਨਾਲ ਕਰਨ। ਸੋ ਵੀਰ ਦਾ ਦੇਖ ਕੇ ਹੌਸਲਾ ਸਾਡੇ ਵਰਗਿਆਂ ਨੂੰ ਬੜਾ ਸਿੱਖਣ ਨੂੰ ਮਿਲਦਾ ਆ ਕਿ ਸਾਡੇ ਜਿਹੜੇ ਵੀਰ ਨੇ ਕਿਸ ਤਰ੍ਹਾਂ ਸੇਵਾ ਕਰ ਰਹੇ ਨੇ।
ਕੌਮਾਂ ਮਰਦੀਆਂ ਨਹੀਂ ਜੋ ਮਰਦੀਆਂ ਨੇ, ਕੌਮਾਂ ਮਰਦੀਆਂ ਜੋ ਮਰਨੋਂ ਡਰਦੀਆਂ ਨੇ। ਹਰ ਮੈਦਾਨ ਫਤਿਹ ਗਰੁੱਪ ਜੋ ਕਿ ਸੇਵਾ ਲਈ ਤਿਆਰ ਬਰ ਤਿਆਰ ਰਹਿੰਦਾ ਏ। ਸਫਾਈ ਦਾ ਕੰਮ ਚੱਲ ਰਿਹਾ ਹੈ, ਸਾਰੇ ਵਲੰਟੀਅਰ ਵੀਰ ਲੱਗੇ ਹੋਏ ਆ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਤੁਹਾਡਾ ਹਰ ਮੈਦਾਨ ਫਤਿਹ ਸੇਵਾ ਦਲ ਹਜੇ ਵੀ ਡਟਿਆ ਹੋਇਆ, ਬਾਕੀ ਸੰਸਥਾਵਾਂ ਸਾਰੀਆਂ ਚਲੇ ਗਈਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ ਹੈਗਾ। ਅੱਜ ਸੰਡੇ ਦਾ ਦਿਨ ਹੈ, ਅਸੀਂ ਬੜੇ ਭਾਗੀ ਹਾਂ ਕਿ ਸਾਨੂੰ ਸੇਵਾ ਮਿਲੀ ਆ। ਇਸ ਤਰ੍ਹਾਂ ਜਿਹੜਾ ਮੈਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਸੀ ਆਪਣੇ ਗਰੁੱਪ ਵਾਲਿਆਂ ਨੂੰ ਕਿ ਆਪਾਂ ਓਨਾ ਚਿਰ ਨਹੀਂ ਜਾਣਾ ਹੈਗਾ ਜਿੰਨਾ ਚਿਰ ਆਪਾਂ ਪੂਰੀ ਸਫਾਈ ਨਹੀਂ ਕਰ ਲੈਂਦੇ। ਜਿਸ ਤਰ੍ਹਾਂ ਸਾਡੇ ਗਰੁੱਪ ਦਾ ਨਾਮ ਹੈ ਹਰ ਮੈਦਾਨ ਫਤਿਹ।
ਹਾਂਜੀ।
ਫਤਿਹ ਉਦੋਂ ਹੀ ਹੁੰਦੀ ਹੈ ਜਦੋਂ ਸਾਰਾ ਕੰਮ ਸੰਪੂਰਨ ਹੋ ਜਾਵੇ। ਹੁਣ ਆਪਾਂ ਉਰੇ ਗੰਦ ਪਾ ਕੇ ਨਾ ਜਾਈਏ, ਅਗਲਾ ਇਹ ਨਾ ਕਹੇ ਕੱਲ੍ਹ ਨੂੰ ਕਿ ਆਏ ਸੀਗੇ ਜੀ, ਸੰਗਤਾਂ ਆਈਆਂ ਸੀ ਜੀ, ਉੱਥੇ ਇੰਨਾ ਗੰਦ ਪਾ ਕੇ ਸਫਾਈ ਲੱਗੀ।
ਹਾਂਜੀ।
ਸੋ ਸਾਡੇ ਵੀਰ ਸਾਰੇ ਯੋਧੇ ਖੜੇ ਨੇ ਤੇ ਡਟ ਕੇ ਸੇਵਾ ਕਰ ਰਹੇ ਨੇ ਤੇ ਵਾਹਿਗੁਰੂ ਜੀ ਐਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਔਰ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ, ਬਖਸ਼ਿਸ਼ ਭਰਿਆ ਹੱਥ ਇਸ ਗਰੁੱਪ ਤੇ ਬਣਾਈ ਰੱਖਣ। ਆਓ ਜੀ, ਦੇਖੋ ਇੱਕ ਵਾਰ ਸੇਵਾ।
ਮੁੰਡੇ ਲੱਗੇ ਹੋਏ ਨੇ ਜੀ ਤੁਹਾਡੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, Waheguru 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 Waheguru. Waheguru Waheguru Waheguru. Waheguru Waheguru Waheguru. Waheguru Waheguru Waheguru.